ਧਰਮ ਦੀ ਸਿੱਖਿਆ ਦਾ ਸਾਰ ਇੱਕ ਓੰਕਾਰ। ਇੱਕ ਓੰਕਾਰ ਇਹ ਕਿਸੇ ਪਹਿਲਾਂ ਤੋਂ ਪ੍ਰਚਲਿਤ ਓਮ ਸ਼ਬਦ ਦੀ ਵਿਆਖਿਆ ਨਹੀਂ ਹੈ। ਬੇਸ਼ੱਕ ਓੰਕਾਰ ਜਾਂ ਓਮ ਸ਼ਬਦ ਪਹਿਲਾਂ ਤੋਂ ਪ੍ਰਚਲਿਤ ਸਨ ਔਰ ਇਹ ਇੱਕ ਧੁਨੀ ਜਿਹਦੇ ਬਾਰੇ ਕਿਹਾ ਜਾਂਦਾ ਕਿ ਇਹ ਲੇਖਣੀ ਵਿੱਚ ਨਹੀਂ ਆ ਸਕਦੀ, ਜਿਹਨੂੰ ਲਿਪੀਬੱਧ ਨਹੀਂ ਕੀਤਾ ਜਾ ਸਕਦਾ, ਇਹ ਇੱਕ ਧੁਨੀ ਲਗਾਤਾਰ ਪ੍ਰਸਾਰਿਤ ਹੈ। ਪਰ ਇੱਕ ਓੰਕਾਰ ਦਾ ਸਰੂਪ ਜਿਹੜਾ ਹੈ, ਸਾਨੂੰ ਗੁਰੂ ਸਾਹਿਬ ਨੇ ਆਪ ਦਿੱਤਾ, ਆਪ ਉਹਨਾਂ ਨੇ ਰਚਿਆ, ਆਪ ਹੀ ਉਹਨਾਂ ਨੇ ਇਸ ਦਾ ਪ੍ਰਚਾਰ ਕੀਤਾ ਅਤੇ ਆਪ ਹੀ ਉਹਨਾਂ ਨੇ ਇਸ ਨੂੰ ਲਿਪੀਬੱਧ ਵੀ ਕੀਤਾ। ਹਾਲਾਂਕਿ ਗੁਰੂ ਸਾਹਿਬ ਇਹ ਹਮ ਦ੍ਰਿੜ ਕਰਾਉਂਦੇ ਹਨ ਕਿ ਉਸ ਅਕਾਲ ਪੁਰਖ ਨੂੰ ਕਿਸੇ ਸ਼ਬਦਾਂ ਦੇ ਦਾਇਰੇ ਦੇ ਵਿੱਚ ਨਹੀਂ ਲਿਆਇਆ ਜਾ ਸਕਦਾ। ਅਸੰਖ ਜਪ, ਅਸੰਖ ਭਉ, ਅਸੰਖ ਪੂਜਾ, ਅਸੰਖ ਤਪ ਤਾਉ। ਕਹਿੰਦਾ ਕਿ ਮੈਂ ਅਸੰਖ ਸ਼ਬਦ ਵੀ ਵਰਤ ਰਿਹਾ, ਪਰ ਅਸੰਖ ਦੇ ਦਾਇਰੇ ਵਿੱਚ ਪਰਮਾਤਮਾ ਤੂੰ ਨਹੀਂ ਆਉਂਦਾ। ਅਸੰਖ ਕਹਿ ਸਿਰ ਭਾਰ ਹੋਏ, ਪਰ ਕਰਾਂ ਕੀ? ਅਖਰੀ ਨਾਮ, ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾ। ਤੇਰੇ ਗੀਤ ਗਾਣ ਲਈ ਮੈਨੂੰ ਅੱਖਰ ਵਰਤਨੇ ਪੈ ਰਹੇ ਹਨ। ਸੋ ਇੱਕ ਓੰਕਾਰ ਸ਼ਕਤੀ ਇੱਕ ਹੀ ਹੈ ਔਰ ਇਸ ਸ਼ਕਤੀ ਨੂੰ ਅਲੱਗ-ਅਲੱਗ ਨਹੀਂ ਕੀਤਾ ਜਾ ਸਕਦਾ। ਅਲੱਗ-ਅਲੱਗ ਭਾਵਾਂ ਵਿੱਚ ਕਿਸੇ ਨੂੰ ਸਰਜਨ ਸ਼ਕਤੀ, ਕਿਸੇ ਨੂੰ ਪਾਲਕ ਸ਼ਕਤੀ ਜਾਂ ਕਿਸੇ ਨੂੰ ਸੰਹਾਰਕ ਸ਼ਕਤੀ ਦੇ ਰੂਪ ਵਿੱਚ ਨਹੀਂ ਵੰਡਿਆ ਜਾ ਸਕਦਾ। ਉਹ ਪਰਮਾਤਮਾ ਆਪ ਹੀ ਇੱਕ ਹੈ ਔਰ ਇਹ ਸਾਰੇ ਤਿੰਨੇ ਕੰਮ ਉਹ ਆਪ ਕਰ ਰਿਹਾ ਹੈ। ਔਰ ਇਹਦੇ ਪਿੱਛੇ ਗੁਰੂ ਸਾਹਿਬ ਦਾ ਵੱਡਾ ਮਕਸਦ ਕਿ ਲੋਕ ਧਰਮ ਦੇ ਨਾਮ ਤੇ ਔਰ ਇਹਨਾਂ ਸ਼ਕਤੀਆਂ ਦੇ ਨਾਮ ਤੇ, ਜਿਸ ਨੂੰ ਇੱਕ ਨੂੰ ਤਾਂ ਸ੍ਰਿਸ਼ਟੀ ਦਾ ਰਚਨਹਾਰਾ ਮੰਨ ਲਿਆ, ਇੱਕ ਨੂੰ ਪਾਲਣਹਾਰ ਮੰਨ ਲਿਆ ਔਰ ਇੱਕ ਨੂੰ ਸੰਹਾਰਕ ਮੰਨ ਲਿਆ, ਔਰ ਇਹ ਤਿੰਨਾਂ ਦੇ ਅਨੁਯਾਈ ਆਪਸ ਨਹੀਂ ਬਣਾਉਂਦੇ। ਸਭ ਨੂੰ ਇੱਕ ਸੂਤਰ ਵਿੱਚ ਪਰੋਣ ਲਈ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦ੍ਰਿੜ ਕਰਾਇਆ ਕਿ ਇਹ ਤਿੰਨੋਂ ਸ਼ਕਤੀਆਂ ਦਾ ਮਾਲਕ ਪਰਮਾਤਮਾ ਆਪ ਹੀ ਹੈ, ਤਿੰਨੋਂ ਸ਼ਕਤੀਆਂ ਉਹਦੇ ਵਿੱਚ ਹੀ ਹਨ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਤੂੰ ਆਪੇ ਹੀ ਸਾਰੀ ਸ੍ਰਿਸ਼ਟੀ ਦੀ ਸਥਾਪਨਾ ਕੀਤੀ ਹੈ, ਜਦੋਂ ਚਾਹੇਗਾ ਆਪ ਤੂੰ ਇਸ ਨੂੰ ਸਮਾ ਲਏਗਾ। ਆਪੇ ਕਾਰਨ ਕਰਤਾ ਕਰੇ, ਆਪੇ ਕਾਰਨ ਕਰਤਾ ਕਰੇ ਸ੍ਰਿਸ਼ਟ, ਦੇਖੈ ਆਪ ਉਪਾਏ।
ਸਭ ਏਕੋ ਇੱਕ ਵਰਤਦਾ, ਅਲਖ ਨਾ ਲਖਿਆ ਜਾਏ। ਉਹ ਪਰਮਾਤਮਾ ਹਰ ਜਗ੍ਹਾ ਆਪ ਹੀ ਵਰਤ ਰਿਹਾ ਹੈ ਔਰ ਆਪ ਹੀ ਕਾਰਨ ਹੈ ਔਰ ਆਪ ਹੀ ਕਰਦਾ ਔਰ ਆਪਣੀ ਸ੍ਰਿਸ਼ਟੀ ਨੂੰ ਉਹ ਆਪ ਹੀ ਦੇਖ ਰਿਹਾ ਹੈ। ਹਾ ਹੈ ਹੋਰ ਨਾ ਕੋਈ ਦਾਤਾ, ਜੀਅ ਉਪਾਏ ਜਿਨ ਰਿਜ਼ਕ ਦੀਆ। ਔਰ ਸਾਨੂੰ ਪਾਲਣਾ ਦੇਣ ਕਰਨ ਵਾਲਾ ਵੀ, ਸਾਨੂੰ ਰਿਜ਼ਕ ਦੇਣ ਵਾਲਾ ਵੀ ਉਹ ਇੱਕੋ ਇੱਕ ਸ਼ਕਤੀ ਹੈ, ਜਿਸ ਨੂੰ ਅਲੱਗ-ਅਲੱਗ ਭਾਗਾਂ ਵਿੱਚ ਵੰਡ ਕੇ ਨਹੀਂ ਵੇਖਿਆ ਜਾ ਸਕਦਾ। ਇੱਕ ਓੰਕਾਰ, ਸਾਰੀ ਸ੍ਰਿਸ਼ਟੀ ਉਹਦੇ ਰਾਹੀਂ ਹੀ ਚੱਲ ਰਹੀ ਹੈ ਔਰ ਸਾਰਾ ਉਸੇ ਦਾ ਹੀ ਪਸਾਰਾ ਹੈ।